ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਤਾ ਆ ਗਿਆ ਫੇਰ ਆਪਣੇ ਚੈਨਲ ਤੇ ਵਾਪਸ। ਸਭ ਤੋਂ ਪਹਿਲੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਮੇਰੇ ਚੈਨਲ ਨੂੰ। ਮੈਂ ਦੇਖ ਰਿਹਾ ਵਾਂ ਕਿ ਇੱਕ ਵੀਡੀਓ ਪਾਈ ਕਿ ਤੁਸੀਂ ਕੋਈ ਜਾਣਦਾ ਹੈ ਵੀ ਕੌਣ ਹੈ ਜੀਤਾ, ਤੇ ਇੰਨੇ ਜ਼ਿਆਦਾ ਕਮੈਂਟ, ਇੰਨੇ ਜ਼ਿਆਦਾ ਕਮੈਂਟ, ਉਹ ਵੀ ਮੇਰੀ ਫੇਵਰ 'ਚ। ਤੇ ਕੀ ਕਹਿੰਦੇ ਉਹਨੂੰ ਵੀ ਦਿਲ ਮੇਰਾ ਗਾਰਡਨ ਗਾਰਡਨ ਹੋ ਗਿਆ। ਇੱਕ ਭੈਣ ਨੇ ਤਾਂ ਮੈਨੂੰ ਮੈਸੇਜ ਕੀਤਾ ਸੀ ਕਿ ਪੂਰੀ ਟੀਮ ਦੇ ਵਿੱਚੋਂ ਨਾ ਇੱਕੋ ਇਨਸਾਨ ਮੇਰਾ ਫੇਵਰੇਟ ਆ, ਉਹ ਜੀਤਾ ਵਾ। ਤੇ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਇੰਨਾ ਜ਼ਿਆਦਾ ਮੈਨੂੰ ਪਿਆਰ ਦਿੰਦੇ ਜੇ ਤੇ ਇਦਾਂ ਹੀ ਪਿਆਰ ਬਣਾਈ ਰੱਖੋ ਤੇ ਇਸ ਚੈਨਲ ਨੂੰ ਵੀ ਰੱਜ ਕੇ ਪਿਆਰ ਦਿਓ। ਤੇ ਜ਼ਿਆਦਾਤਰ ਕਮੈਂਟ ਵਿੱਚ ਇਹੀ ਹੀ ਕਿ ਭਾਜੀ ਆਪਣੇ ਬਾਰੇ ਕੁਝ ਦੱਸੋ, ਆਪਣੇ ਬਾਰੇ ਦੱਸੋ, ਆਪਣੀ ਫੈਮਿਲੀ ਬਾਰੇ ਦੱਸੋ ਜਾਂ ਕੁਝ ਪਰਸਨਲ ਚੀਜ਼ਾਂ ਵੀ। ਪਰਸਨਲ ਤੇ ਨਹੀਂ, ਆਪਾਂ ਚਲੋ ਸ਼ੇਅਰ ਹੌਲੀ ਹੌਲੀ ਕਰਾਂਗੇ ਸਾਰਾ ਕੁਝ। ਬਾਕੀ ਇਹ ਆ ਕਿ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਸਾਰੀ ਫੈਮਿਲੀ ਨਾਲ ਮਿਲਾਵਾਂਗੇ ਤੇ ਜਿਹੜੇ ਕੁਐਸਚਨ ਤੁਸੀਂ ਮੇਰੇ ਕੋਲ ਕਰਦੇ ਹੋ ਨਾ, ਉਹ ਮੇਰੀ ਫੈਮਿਲੀ ਤੋਂ ਕਰ ਲਿਓ, ਮੇਬੀ ਉਹ ਸਹੀ ਜਵਾਬ ਦੇ ਦੇਣ। ਬਾਕੀ ਆਲਰੇਡੀ ਭਾਜੀ ਨੇ ਸਾਰਾ ਕੁਝ ਹੀ ਮੇਰੇ ਬਾਰੇ ਤੁਹਾਨੂੰ ਦੱਸਤਾ ਵਾ, ਪਰ ਅੱਜ ਤੁਹਾਡੀ ਸਾਰਿਆਂ ਦੀ ਡਿਮਾਂਡ ਤੇ ਅੱਜ ਮੈਂ ਤੁਹਾਨੂੰ ਮਿਲਾਵਾਂਗਾ ਆਪਣੇ ਅਸਲੀ ਮੰਮੀ ਨਾਲ। ਮੇਰੀਆਂ ਮੰਮੀਆਂ ਤਾਂ ਬਹੁਤ ਬਣੀਆਂ, ਚਲੋ ਸਾਰੀਆਂ ਮਾਵਾਂ ਸਮਾਨ ਹੀ ਹੁੰਦੀਆਂ ਨੇ, ਉਸ ਸਮੇਂ ਅਸੀਂ ਹਨਾ ਸੀਨ ਕਰਦੇ ਆ, ਪਰ ਅੱਜ ਮੈਂ ਤੁਹਾਨੂੰ ਆਪਣੇ ਅਸਲੀ ਮੰਮੀ ਦੇ ਨਾਲ ਮਿਲਾਵਾਂਗਾ। ਤੇ ਅੱਜ ਮੰਮੀ ਮੇਰੇ ਰੂਮ 'ਚ ਬੈਠੇ ਸੀ ਤੇ ਆਪਾਂ ਮੰਮੀ ਨੂੰ ਫੜ ਲਿਆ ਵਾ ਤੇ ਆਜੋ ਕਰਨੇ ਆ ਗੱਲਾਂ ਬਾਤਾਂ। ਬਹੁਤ ਮੁਸ਼ਕਲ ਮਨਾਇਆ ਵਾ ਤੇ ਆਜੋ ਕਰਦੇ ਆ ਮੰਮੀ ਨਾਲ ਗੱਲਬਾਤ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ ਜੀ, ਇਹ ਨੇ ਮੇਰੇ ਅਸਲੀ ਮੰਮੀ।
ਸਤਿ ਸ਼੍ਰੀ ਅਕਾਲ ਜੀ।
ਮੰਮੀ, ਇਹ ਸਾਰੇ ਕਹਿੰਦੇ ਆ ਵੀ ਤੁਸੀਂ ਆਪਣੀ ਫੈਮਿਲੀ ਨਾਲ ਮਿਲਾਓ, ਆਪਣੀ ਵਾਈਫ ਨਾਲ ਮਿਲਾਓ, ਮਤਲਬ ਕਿ ਦੱਸੋ ਮੇਰੀ ਵਾਈਫ ਕਿੱਥੇ ਆ, ਬੁਲਾਓ ਉਹਨੂੰ, ਉਹਨੂੰ ਵੀ ਆਪਾਂ ਵਿੱਚ ਦੱਸਣਾ ਵਾ।
ਵੇਖੋ ਜੀ, ਵਾਈਫ ਜਦੋਂ ਲਿਆਵਾਂਗੇ ਤੁਹਾਨੂੰ ਦੱਸਾਂਗੇ, ਸਾਰੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਜੋ ਤੁਸੀਂ ਜੀਤੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, ਉਹਦਾ ਮੈਂ ਬਹੁਤ ਧੰਨਵਾਦੀ ਹਾਂ। ਆਪਣੇ ਬੱਚੇ ਨੂੰ ਇਸ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਬੱਚੇ ਦੇ ਵਲੋਗ ਵੇਖਦੇ ਰਹੋ।
ਤੇ ਬਾਕੀ ਸਾਰੇ ਜਾਣੇ ਮੰਮੀ ਪੁੱਛਦੇ ਆ ਵੀ ਤੁਸੀਂ ਕਿੰਨੇ ਫੈਮਿਲੀ ਮੈਂਬਰ ਜੇ ਜਾਂ ਕੀ ਕਰਦੇ, ਤੇ ਮੈਂ ਦੱਸ ਦੇਣਾ ਚਾਹੁੰਦਾ ਵਾਂ ਕਿ ਇੱਕ ਮੇਰਾ ਵੱਡਾ ਬ੍ਰਦਰ ਆ ਤੇ ਉਹ ਐਕਟਿੰਗ ਊਕਟਿੰਗ 'ਚ ਬਹੁਤ ਜ਼ਿਆਦਾ ਘੱਟ, ਉਹ ਵਲੌਗ 'ਚ ਵੀ ਮੈਨੂੰ ਲੱਗਦਾ ਮੁਸ਼ਕਲ ਹੀ ਆਵੇ ਭਾਵੇਂ। ਉਹਦੀ ਸ਼ਾਪ ਆ ਦੀਪ ਟੈਲੀਕਾਮ, ਉਹ ਮੈਰਿਡ ਆ। ਤੇ ਆਪਾਂ ਦੋ ਭਰਾ ਤੇ ਮੈਂ ਕੁਆਰਾ ਵਾਂ। ਤੇ ਘਰ ਦੇ ਤੇ ਮੰਮੀ ਤੇ ਬੜਾ ਜ਼ੋਰ ਪਾਉਂਦੇ ਆ, ਪਰ ਮੈਂ ਹਲੇ ਥੋੜਾ ਜਿਹਾ ਕੀ ਕਹਿੰਦੇ ਉਹਨੂੰ ਆਪ ਹੀ ਬੰਦ ਕੀਤਾ ਹੈਗਾ ਵਾ, ਨਹੀਂ ਤੇ ਇਹਦੇ ਅਹ, ਕਰਨ ਨੂੰ ਪਏ ਫਿਰਨ ਡੇ ਆ। ਤੇ ਬਾਕੀ ਤੁਸੀਂ ਜੇ ਮੰਮੀ ਨਾਲ ਕੋਈ ਗੱਲਬਾਤ ਕਰਨੀ ਹੋਏ, ਕੋਈ ਸਵਾਲ ਕਰਨਾ ਹੋਏ ਤੇ ਤੁਸੀਂ ਕਮੈਂਟਾਂ 'ਚ ਦੱਸ ਦਿਓ। ਸਹੀ ਗੱਲ ਆ ਕਿ ਨਹੀਂ ਮੰਮੀ?
ਬਿਲਕੁਲ।
ਤੇ ਉਹ ਤੇ ਮੰਮੀ ਅੱਜ ਬੈਠੇ ਹੀ ਇੱਥੇ ਤੇ ਮੈਂ ਮੰਮੀ ਨੂੰ ਫੜ ਲਿਆ ਤੇ ਮੰਮੀ ਤੁਸੀਂ ਆਣਾ ਸੀ ਵਲੌਗ 'ਚ।
ਨਾ।
ਇਹਨਾਂ ਝਾਕਾ ਕਾਹਦਾ ਵਾ ਯਾਰ, ਤੁਸੀਂ ਸਾਰੇ ਜਾਣੇ ਮੰਮੀ ਨੂੰ ਕਹੋ ਵੀ ਕੋਈ ਗੱਲ ਨਹੀਂ, ਵਲੌਗ 'ਚ ਕੋਈ ਚੀਜ਼ ਨਹੀਂ ਆ, ਆ ਜਾ ਕਰੋ। ਇਹ ਕੀ ਕਹਿੰਦੇ ਆ, ਕੈਮਰੇ ਤੋਂ ਘਬਰਾਉਂਦੇ ਬਹੁਤ ਆ।
ਨਹੀਂ, ਘਬਰਾਉਣ ਦੀ ਕੋਈ ਗੱਲ ਨਹੀਂ। ਵੈਸੇ ਹੀ ਮਤਲਬ ਜਿਹੜਾ ਕੰਮ ਕਦੀ ਕੀਤਾ ਨਾ ਹੋਵੇ, ਉਹ ਤੇ ਥੋੜਾ ਆਪਣੇ ਆਪ ਝੱਕਾ ਜਿਹਾ ਲੱਗਦਾ। ਇਹ ਬੱਚੇ ਦੀ ਖਾਤਰ ਮੈਨੂੰ ਕੈਮਰੇ ਦੇ ਅੱਗੇ ਆਉਣਾ ਪਿਆ ਤੇ ਮੈਂ ਤੁਹਾਡੇ ਬਹੁਤ ਧੰਨਵਾਦੀ ਹਾਂ। ਮੇਰੇ ਬੱਚੇ ਨੂੰ ਤੁਸੀਂ ਬਹੁਤ ਬਹੁਤ ਪਿਆਰ ਦਿੰਦੇ ਹੋ, ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ। ਇਸੇ ਤਰ੍ਹਾਂ ਮੇਰੇ ਬੇਟੇ ਨੂੰ ਪਿਆਰ ਦਿੰਦੇ ਰਹੋ ਤੇ ਉਹਦੇ ਵਲੋਗ ਵੇਖਦੇ ਰਹੋ।
ਇਹ ਵੀ ਕਹੋ ਨਾ ਵੀ ਮੈਂ ਵੀ ਆਂਦੀ ਰਵਾਂਗੀ ਵਿੱਚ।
ਨਹੀਂ, ਮੈਂ ਵੀ ਆਵਾਂਗੀ, ਆਪਣੇ ਬੇਟੇ ਦੇ ਖਾਤਰ ਮੈਂ ਵੀ ਆਵਾਂਗੀ, ਆਪਣੇ ਬੇਟੇ ਨਾਲ ਸਾਥ ਦੇਵਾਂਗੀ।
ਹਾਂ
ਇਹਦੇ ਪਾਪਾ ਵੀ ਆਣਗੇ। ਹੌਲੀ ਹੌਲੀ ਤੁਹਾਨੂੰ ਇਸ ਤਰ੍ਹਾਂ ਵਲੋਗ।
ਆ ਨਾ ਵਾਦਾ ਕਰੋ, ਨਾ ਵਾਦਾ ਕਰੋ, ਜਿਹੜੀ ਚੀਜ਼ ਕਦੀ ਨਹੀਂ ਪੂਰੀ ਹੋਣੀ ਉਹ ਵਾਦਾ ਨਾ ਕਰੋ।
ਕੋਈ ਗੱਲ ਨਹੀਂ, ਅਸੀਂ ਲੈ ਆਵਾਂਗੇ ਧੱਕੇ ਦੇ ਨਾਲ ਹੀ, ਕੋਈ ਗੱਲ ਨਹੀਂ।
ਹਾਂ, ਤੇ ਉਹ ਤੇ ਮੰਮੀ ਨੇ ਕੀ ਕਹਿੰਦੇ ਉਹਨੂੰ, ਚਲੋ ਅੱਜ ਮੰਮੀ ਮੰਨ ਗਏ ਆ। ਤੇ ਬਾਕੀ ਦੋਸਤੋ ਇਹ ਆ ਕਿ ਤੁਸੀਂ ਸਾਰੇ ਕਹਿੰਦੇ ਤੁਹਾਡੀ ਔਨ ਡਿਮਾਂਡ ਤੇ ਮੈਂ ਅੱਜ ਮੰਮੀ ਨੂੰ ਲੈ ਕੇ ਆਇਆ ਵਾਂ। ਤੇ ਬਾਕੀ ਜੇ ਤੁਸੀਂ ਹੁਣ ਸੋਹਣੇ ਸੋਹਣੇ ਕਮੈਂਟ ਕਰਿਓ ਮੰਮੀ ਬਾਰੇ, ਮੰਮੀ ਨੂੰ ਜੇ ਕੋਈ ਸਵਾਲ ਪੁੱਛਣਾ ਤੇ ਕਮੈਂਟਾਂ ਦੇ ਵਿੱਚ ਪੁੱਛਿਓ, ਤੇ ਫਿਰ ਅਗਲੀ ਵਾਰੀ ਫਿਰ ਮੰਮੀ ਜਦੋਂ ਕਿਤੇ ਮੇਰੇ ਕਮਰੇ 'ਚ ਬੈਠੇ ਹੋਣਗੇ ਤੇ ਆਪਾਂ ਫਿਰ ਫੜ ਲਾਂਗੇ, ਇਹਦੀ ਕਿਹੜੀ ਗੱਲ ਆ। ਹੋਰ ਬਾਕੀ ਦੋਸਤੋ ਬਹੁਤ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ। ਅੱਗੇ ਮੈਂ ਭਾਜੀ ਉਹਨਾਂ ਨਾਲ ਵੀ ਉਦੋਂ ਗੱਲ ਕੀਤਾ ਕਿ ਭਾਜੀ ਮੈਂ ਚੈਨਲ ਬਣਾਇਆ, ਤੇ ਭਾਜੀ ਆਪ ਬੜਾ ਖੁਸ਼ ਹੋਏ। ਅੰਮੀ ਕਹਿੰਦੇ ਸ਼ੁਕਰ ਆ ਕਿ ਤੂੰ ਕੁਛ ਕੀਤਾ ਤੇ ਸਹੀ।
ਹੂੰ
ਮੈਨੂੰ ਤਾਂ ਬੜੀ ਵਾਰੀ ਕਹਿੰਦੇ ਕਿ ਬਣਾ ਚੈਨਲ, ਬਣਾ ਚੈਨਲ। ਤੁਹਾਨੂੰ ਪਤਾ ਹੀ ਆ ਮੈਂ ਬਹੁਤ ਘੱਟ ਕੈਮਰੇ ਦੇ ਅੱਗੇ, ਮੈਂ ਉੱਥੇ ਜ਼ਰੂਰ ਆਨਾ ਕੈਮਰੇ ਦੇ ਅੱਗੇ, ਉਹ ਵੀ ਭਾਜੀ ਕਰਵਾ ਲੈਂਦੇ ਕੰਮ, ਪਤਾ ਨਹੀਂ ਕਿੱਦਾਂ ਮੇਰੇ ਕੋਲ ਧੱਕੇ ਨਾਲ।
ਹੂੰ
ਮੈਂ ਤੇ ਨਹੀਂ ਇਹਨਾਂ ਅੰਮੀ ਦੱਸੋ ਮੈਂ ਆਲਸੀ ਆ ਕਿ ਠੀਕ ਆ?
ਨਹੀਂ, ਠੀਕ ਆ। ਹੂੰ ਆਲਸ ਵਾਲੀ ਦੀ ਕੋਈ ਗੱਲ ਨਹੀਂ ਹੈਗੀ, ਐਕਟਿਵ ਹੈ ਹਰ ਕੰਮ 'ਚ ਹੀ।
ਤੇ ਉਹਦਾ ਮੈਨੂੰ ਹਮ, ਬਾਕੀ ਇਹ ਵਾ ਵੀ ਮੈਨੂੰ ਲੱਗਦਾ ਕਿ ਮੈਂ ਥੋੜਾ ਜਿਹਾ ਆਲਸੀ ਆ।
ਸਾਡੀ ਸੇਵਾ ਬਹੁਤ ਕਰਦਾ, ਬਹੁਤ ਜ਼ਿਆਦਾ। ਇਹੋ ਜਿਹਾ ਬੇਟਾ ਕਿਸੇ ਕਿਸੇ ਨੂੰ ਮਿਲਦਾ। ਚਲੋ ਉਹ ਮਾਲਕ ਦਾ ਸ਼ੁਕਰਗੁਜ਼ਾਰ ਕਰਨੇ ਆ, ਸਾਨੂੰ ਇਹੋ ਜਿਹਾ ਬੇਟਾ ਬਖਸ਼ਿਆ। ਵੱਡਾ ਵੀ ਬਹੁਤ ਚੰਗਾ, ਉਹਨੂੰ ਵੀ ਲਿਆਵਾਂਗੇ। ਖਿੱਚ ਤੂੰ ਗਏ ਵਲੋਗ ਦੇ ਵਿੱਚ ਜੇ ਆਏਗਾ ਤੇ ਲੈ ਆਵਾਂਗੇ।
ਅੱਜ ਤੁਸੀਂ ਹਿਸਾਬ ਲਾ ਲਾ ਵੀ ਮੰਮੀ ਨੂੰ ਨਾ ਬਹੁਤ ਮੁਸ਼ਕਲ ਹੈ। ਉਹ ਵੀ ਅੱਜ ਆਪਾਂ ਗੁਰਦਾਸਪੁਰ ਗਏ ਸੀ, ਥੋੜਾ ਜਿਹਾ ਕੰਮ ਮੰਮੀ ਨੇ ਥੋੜਾ ਦਿਖਾਣਾ ਸੀ ਆਪਣਾ ਪੈਰ। ਮੰਮੀ ਦਾ ਬਹੁਤ ਜ਼ਿਆਦਾ ਪੀੜ ਹੁੰਦਾ ਵਾ ਇੱਕ ਹੱਡੀਆਂ ਹੁੱਡੀਆਂ ਦੀ ਪ੍ਰੋਬਲਮ ਕਰਕੇ, ਕਿਉਂਕਿ ਮੰਮੀ ਦੇ ਨਾ ਹਿਪ ਇੰਜਰੀ ਹੋਈ ਸੀ ਮੰਮੀ ਨੂੰ ਤੇ ਉਹ ਰਿਪਲੇਸਮੈਂਟ ਹੋਈ ਆ, ਤੇ ਉਹਦੇ ਕਰਕੇ ਥੋੜਾ ਜਿਹਾ ਚੈੱਕਅਪ ਜਿਹਾ ਕਰਾਉਣ ਗਏ ਹਾਂ। ਤੇ ਆਂਦੇ ਹੀ ਮੈਂ ਕਿਹਾ ਵੀ ਆਪਣਾ ਵਲੌਗ ਸ਼ੁਰੂ ਕਰ ਦਈਏ। ਆਪਾਂ ਵਲੌਗ ਅੱਜ ਪਾਉਣਾ ਪਾਉਣਾ, ਉਹ ਵੀ ਮੰਮੀ ਨੂੰ ਨਾਲ ਲੈ ਕੇ। ਕੱਲਾ ਮੈਂ ਨੁੱਕਰ 'ਚ ਬਹਿ ਕੇ ਅੱਜ ਮੇਰੀ ਸੀਟ, ਸੱਚ ਕਹਿ ਮੈਂ ਮੇਨ ਗੱਲ ਦੱਸਣੀ ਆ, ਅੱਜ ਵੇਖੋ ਤੁਸੀਂ ਲੋਕੇਸ਼ਨ, ਮੇਰੀ ਸੀਟ ਮੱਲੀ ਅੱਜ ਮੰਮੀ ਨੇ। ਤੇ ਜੇ ਕਿਤੇ ਆਪਣੇ ਕਮਰੇ 'ਚ ਆਈ ਜਾਂਦੇ ਇਹਨਾਂ ਨੇ ਹੱਥ ਆਣਾ ਸੀ ਮੇਰੇ, ਤੁਸੀਂ ਆਣਾ ਸੀ ਮੇਰੇ ਹੱਥ।
ਧੱਕੇ ਨਾਲ ਲੈ ਕੇ ਆਇਆ, ਧੱਕੇ ਨਾਲ। ਬੱਚੇ ਦੇ ਖਾਤਰ ਤਾਂ ਆਉਣਾ ਪੈਂਦਾ।
ਤੇ ਕੋਈ ਗੱਲ ਨੀ।
ਉਹ ਵੀ ਇਹ ਬਹੁਤ ਜ਼ਿਆਦਾ ਡਿਮਾਂਡ ਕਰਦੇ ਸਾਰੇ ਭੈਣ ਭਰਾ ਜਿੰਨੇ ਵੀ ਦੂਰੋਂ ਦੂਰੋਂ ਸਾਨੂੰ ਦੇਖਦੇ ਆ ਕਿ ਆਪਣੇ ਮੰਮਾ ਨੂੰ ਮਿਲਾਓ, ਆਪਣੇ ਫੈਮਿਲੀ ਨਾਲ ਮਿਲਾਓ। ਤੇ ਵੇਖ ਲਓ, ਹੁਣ ਮੈਂ ਤੁਹਾਡੇ ਕਹਿਣ ਤੇ ਮੰਮਾ ਨੂੰ ਵੀ ਲੈ ਆਇਆ ਵਾਂ। ਤੇ ਤੁਸੀਂ ਏਦਾਂ ਕਰਨਾ ਵਾ, ਹੁਣ ਮੰਮੀ ਨੂੰ ਸੋਹਣੇ ਸੋਹਣੇ ਕਮੈਂਟ ਕਰਨੇ ਆ ਕਿ ਅਗਲੀ ਵਾਰੀ ਮੰਮੀ ਸ਼ਾਇਦ ਹੋ ਸਕਦਾ ਮੇਰੇ ਕਹਿਣ ਤੇ ਨਹੀਂ, ਕਮੈਂਟ ਵੇਖ ਕੇ ਆ ਜਾਣ। ਜੇ ਤੇ ਸੋਹਣੇ ਸੋਹਣੇ ਕਮੈਂਟ, ਜੇ ਸਾਡੀ ਆਹ ਵੀਡੀਓ ਦੇ ਉੱਤੇ ਪੰਜ ਸੌ ਸਬਸਕ੍ਰਾਈਬਰ ਪੂਰਾ ਹੋ ਜਾਂਦਾ ਹੈ, ਤੇ ਮੈਂ ਤੁਹਾਨੂੰ ਗਰੰਟੀ ਨਾਲ ਕਹਿਣਾ ਅਗਲਾ ਵਲੋਗ ਆਪਾਂ ਸਾਰੇ ਜੀ ਭਾਵੇਂ ਜਿੱਦਾਂ ਮਰਜ਼ੀ ਲਿਆਣੇ ਪੈਣ, ਕੈਮਰੇ ਤੇ ਜ਼ਰੂਰ ਆਉਣਗੇ। ਤੇ ਇੰਨੀ ਜੀ ਹੀ ਸਾਡੀ ਮੁਲਾਕਾਤ ਤੁਹਾਡੇ ਨਾਲ। ਤੇ ਹੁਣ ਮੰਮੀ ਨੇ ਜਰਾ ਮੈਡੀਸਨ ਮੁਡੀਸਨ ਲੈਣੀ ਆ, ਤੇ ਮੰਮੀ ਕਰ ਦੋ ਫਿਰ ਭੈਣ ਭਰਾਵਾਂ ਨੂੰ ਬਾਏ ਬਾਏ।
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ ਸਾਰਿਆਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਸਭ ਨੂੰ ਨਮਸਕਾਰ।
ਹਾਂ, ਤੇ ਚਲੋ ਜੀ, ਮੰਮੀ ਨੂੰ ਛੁੱਟੀ ਦਿਓ। ਮੰਮੀ ਨਾ ਕੀ ਕਹਿੰਦੇ ਅਨਕੰਫਰਟੇਬਲ ਹੋਏ ਆ, ਕਿਉਂਕਿ ਇੱਕ ਤੇ ਉੱਥੋਂ ਹੁਣੇ ਗੱਡੀ 'ਚ ਆਏ ਹੀ ਆ ਤੇ ਆਂਦੇ ਮੈਂ ਵਲੌਗ ਸ਼ੁਰੂ ਕਰਤਾ ਵਾ। ਤੇ ਹੁਣ ਮੰਮੀ ਜਰਾ ਮੈਡੀਸਿਨ ਆਪਣੀ ਲੈ ਲੈਣ ਤੇ ਆਪਾਂ ਦੱਸਿਓ ਫਿਰ ਤੁਸੀਂ ਵਧੀਆ ਵਧੀਆ ਕਮੈਂਟ ਕਰਕੇ ਦੱਸਿਓ ਵੀ ਮੰਮੀ ਨੂੰ ਤੁਸੀਂ ਇਹ ਤੁਹਾਨੂੰ ਕਿੱਦਾਂ ਦਾ ਲੱਗਾ ਮੰਮੀ ਦਾ ਸੁਭਾਅ ਤੇ ਜਾਂ ਮਿਲ ਕੇ ਕਿੱਦਾਂ ਦਾ ਲੱਗਾ। ਤੇ ਬਾਕੀ ਇਹ ਆ ਵੀ ਪਹੁੰਚਾ ਦਿਓ ਹੁਣ ਇਹ ਵਲੌਗ ਨੂੰ, ਚੱਕ ਦੋ ਤਾਂ ਜਿੰਨਾ ਚੱਕ ਸਕਦੇ ਜੇ। ਤੇ ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ।